ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 15 ਜਨਵਰੀ ਹੈ। 15 ਜਨਵਰੀ 1767 ਜੱਸਾ ਸਿੰਘ ਆਹਲੂਵਾਲੀਆ ਨੇ ਅਹਿਮਦ ਸ਼ਾਹ ਦੇ ਨਾਲ ਦੋਸਤੀ ਕਾਇਮ ਕਰਨ ਤੋਂ ਨਾਂਹ ਕਰ ਦਿੱਤੀ। ਦਸੰਬਰ 1766 ਦੇ ਵਿੱਚ ਅਹਿਮਦ ਸ਼ਾਹ ਦੁਰਾਨੀ ਨੇ 8ਵੀਂ ਵਾਰ ਪੰਜਾਬ ਤੇ ਹਮਲਾ ਕੀਤਾ। ਉਹ 22 ਦਸੰਬਰ ਦੇ ਦਿਨ ਲਾਹੌਰ ਪੁੱਜਾ। ਸਿੱਖਾਂ ਨੇ ਉਸ ਦੇ ਨਾਲ ਟੱਕਰ ਲੈ ਕੇ ਨੁਕਸਾਨ ਕਰਵਾਉਣ ਦੀ ਬਜਾਏ ਲਾਹੌਰ ਛੱਡ ਜਾਣ ਦਾ ਫੈਸਲਾ ਕੀਤਾ। ਸੋਭਾ ਸਿੰਘ, ਲਹਿਣਾ ਸਿੰਘ ਅਤੇ ਗੁੱਜਰ ਸਿੰਘ ਭੰਗੀ ਲਾਹੌਰ ਤੋਂ ਚਲੇ ਗਏ। ਉਹ ਜਾਣਦੇ ਸੀ ਕਿ ਅਹਿਮਦ ਸ਼ਾਹ ਬਹੁਤੀ ਦੇਰ ਉੱਥੇ ਨਹੀਂ ਰਹੇਗਾ ਤੇ ਇਸ ਕਰਕੇ ਉਸ ਦੇ ਨਾਲ ਬੇਵਜ੍ਹਾ ਟਕਰਾਅ ਕਰਕੇ ਤਾਕਤ ਗਵਾਉਣੀ ਠੀਕ ਨਹੀਂ। ਅਹਿਮਦ ਸ਼ਾਹ ਕੁਝ ਦਿਨ ਲਾਹੌਰ ਰਿਹਾ ਅਤੇ ਉਸ ਨੇ ਸ਼ਹਿਰ ਦੇ ਲੋਕਾਂ ਤੋਂ ਸਿੱਖ ਹਾਕਮਾਂ ਦੇ ਮੁਸਲਮਾਨਾਂ ਅਤੇ ਹੋਰ ਸ਼ਹਿਰੀਆਂ ਦੇ ਨਾਲ ਸਲੂਕ ਬਾਰੇ ਪੁੱਛ ਪੜਤਾਲ ਕੀਤੀ। ਤਕਰੀਬਨ ਹਰ ਇੱਕ ਨੇ ਸਿੱਖਾਂ ਦੀ ਰੱਜਵੀਂ ਤਾਰੀਫ ਕੀਤੀ। ਲੋਕਾਂ ਨੇ ਇਹ ਵੀ ਦੱਸਿਆ ਕਿ ਜਿਸ ਦਿਨ ਈਦ ਦਾ ਤਿਉਹਾਰ ਸੀ, ਉਸ ਦਿਨ ਸਿੱਖ ਹਾਕਮਾਂ ਨੇ ਮੁਸਲਮਾਨ ਕਾਜ਼ੀਆਂ, ਮੁਫਤੀਆਂ ਤੇ ਇਮਾਮਾਂ ਨੂੰ ਪੱਗਾਂ ਬਖਸ਼ਿਸ਼ ਕੀਤੀਆਂ। ਇਹ ਸੁਣ ਕੇ ਉਸ ਨੇ ਲਹਿਣਾ ਸਿੰਘ ਭੰਗੀ ਨੂੰ ਲਾਹੌਰ ਦਾ ਸੂਬੇਦਾਰ ਮੰਨ ਲੈਣ ਦੀ ਪੇਸ਼ਕਸ਼ ਕੀਤੀ। ਉਸ ਨੇ ਇੱਕ ਏਲਚੀ ਰਾਹੀਂ ਸੂਬੇਦਾਰੀ ਦਾ ਖੱਤ ਅਤੇ ਕੁਝ ਬਦਾਮ ਭੇਜੇ। ਲਹਿਣਾ ਸਿੰਘ ਨੇ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ ਅਤੇ ਅਹਿਮਦ ਸ਼ਾਹ ਦੇ ਭੇਜੇ ਬਦਾਮ ਵਾਪਸ ਕਰ ਦਿੱਤੇ ਤੇ ਕਿਹਾ ਕਿ ਸਾਡੀ ਖੁਰਾਕ ਬਦਾਮ ਨਹੀਂ ਬਲਕਿ ਭੁੱਜੇ ਹੋਏ ਛੋਲੇ ਨੇ ਅਤੇ ਹਕੂਮਤ ਕਿਸੇ ਤੋਂ ਖੈਰਾਤ ਦੇ ਵਿੱਚ ਨਹੀਂ ਲਈ ਜਾਂਦੀ। ਖੈਰ, ਬੇਇੱਜ਼ਤੀ ਕਰਵਾਉਣ ਦੇ ਬਾਵਜੂਦ ਇਸ ਵਾਰ ਅਹਿਮਦ ਸ਼ਾਹ ਨੇ ਸਿੱਖਾਂ ਦੇ ਨਾਲ ਟੱਕਰ ਨਾ ਲਈ। 15 ਜਨਵਰੀ 1767 ਨੂੰ ਅਹਿਮਦ ਸ਼ਾਹ ਨੇ ਨੂਰ ਉਦੀਨ ਦੀ ਸਰਾਂ ਤੋਂ ਜੱਸਾ ਸਿੰਘ ਆਹਲੂਵਾਲੀਆ, ਝੰਡਾ ਸਿੰਘ ਭੰਗੀ, ਖੁਸ਼ਹਾਲ ਸਿੰਘ ਨੂੰ ਵੀ ਦੋਸਤੀ ਦਾ ਪੈਗਾਮ ਭੇਜਿਆ, ਪਰ ਉਸ ਨੇ ਵੀ ਦੁਰਾਨੀ ਦੀ ਗੁਲਾਮੀ ਕਬੂਲਣੋਂ ਨਾ ਕਰ ਦਿੱਤੀ। ਜਨਵਰੀ 1872 ਦੇ ਵਿੱਚ ਕੂਕਾ ਆਗੂ ਰਾਮ ਸਿੰਘ ਨੇ ਕੂਕਿਆਂ ਨੂੰ ਪਹਿਲੀ ਮਾਘੀ 13 ਜਨਵਰੀ ਦੇ ਦਿਨ ਭੈਣੀ ਸੱਦ ਕੇ ਇਕੱਠ ਕੀਤਾ। ਇਸ 5-700 ਕੂਕਿਆਂ ਦੇ ਇਕੱਠ ਦੇ ਵਿੱਚ ਗੁਰਬਾਣੀ ਕੀਰਤਨ ਤੋਂ ਸਿਵਾ ਹੋਰ ਕੁਝ ਹੋਇਆ, ਕੋਈ ਸਿਆਸੀ ਗੱਲ ਬਿਲਕੁਲ ਨਹੀਂ ਹੋਈ। ਸਾਰਾ ਸਮਾਗਮ ਲੰਗਰ ਵਰਤਾਉਣ ਤੱਕ ਅਮਨ ਅਮਾਨ ਦੇ ਨਾਲ ਚੱਲਦਾ ਰਿਹਾ ਅਤੇ ਸ਼ਾਮ ਤੋਂ ਪਹਿਲਾਂ ਲੋਕ ਘਰਾਂ ਨੂੰ ਮੁੜਨ ਲੱਗ ਪਏ। ਮੁੜਦੇ ਟੋਲਿਆਂ ਦੇ ਵਿੱਚੋਂ ਇੱਕ ਟੋਲੇ ਨੇ ਮਲੇਰਕੋਟਲੇ ਦੇ ਬੁੱਚੜਾਂ ਨੂੰ ਮਾਰਨ ਦੀ ਪਲਾਨ ਬਣਾਈ। ਰਸਤੇ ਦੇ ਵਿੱਚ ਉਹ ਮਲੌਦ ਰੁਕੇ ਅਤੇ ਉੱਥੋਂ ਹਥਿਆਰ ਚੋਰੀ ਕੀਤੇ। ਇਸ ਤੋਂ ਮਗਰੋਂ ਉਹਨਾਂ ਨੇ 15 ਜਨਵਰੀ ਨੂੰ ਮਲੇਰਕੋਟਲਾ ਦੇ ਖਜ਼ਾਨੇ ਤੇ ਹਮਲਾ ਕੀਤਾ। ਇਸ ਮੌਕੇ ਤੇ ਉੱਥੇ ਤਾਇਨਾਤ ਅਮਲੇ ਨੇ ਉਹਨਾਂ ਦਾ ਟਾਕਰਾ ਕੀਤਾ। ਇਸ ਲੜਾਈ ਦੇ ਵਿੱਚ ਪੁਲਿਸ ਅਤੇ ਕੂਕੇ ਦੋਹਾਂ ਦੇ ਕਾਫੀ ਬੰਦੇ ਮਾਰੇ ਗਏ। ਇੰਦਰਾ ਗਾਂਧੀ 1970 ਦੇ ਵਿੱਚ ਬੁਰੀ ਤਰ੍ਹਾਂ ਹਾਰਨ ਮਗਰੋਂ 1980 ਦੇ ਵਿੱਚ ਦੁਬਾਰਾ ਤਾਕਤ ਦੇ ਵਿੱਚ ਆਈ, ਪਰ ਹੁਣ ਵੋਟਰਾਂ ਤੇ ਉਸ ਦਾ ਅਸਰ ਘਟਣ ਲੱਗ ਪਿਆ ਸੀ। ਅਗਲੀਆਂ ਚੋਣਾਂ 1985 ਦੇ ਵਿੱਚ ਹੋਣੀਆਂ ਸਨ ਤੇ ਹੁਣ ਉਸ ਕੋਲ ਜਿੱਤਣ ਵਾਸਤੇ ਕੋਈ ਨਾਅਰਾ ਨਹੀਂ ਸੀ। ਉਸ ਨੇ ਪਹਿਲਾਂ ਤਾਂ ਸ੍ਰੀਲੰਕਾ ਤੇ ਹਮਲਾ ਕਰਕੇ ਤਾਮਿਲਾਂ ਦਾ ਦੇਸ਼ ਕਾਇਮ ਕਰਨ ਦੀ ਸਕੀਮ ਬਣਾਈ, ਜਿਵੇਂ ਉਸ ਨੇ 1971 ਦੇ ਵਿੱਚ ਬੰਗਲਾਦੇਸ਼ ਬਣਾਉਣ ਵੇਲੇ ਕੀਤਾ ਸੀ। ਪਰ ਉਸ ਨੇ ਮਹਿਸੂਸ ਕੀਤਾ ਕਿ ਤਾਮਿਲਾਂ ਦੀ ਜਿੱਤ ਦੇ ਨਾਲ ਉੱਤਰੀ ਅਤੇ ਮੱਧ ਭਾਰਤ ਦਾ ਹਿੰਦੂ ਬਹੁਤਾ ਖੁਸ਼ ਨਹੀਂ ਹੋਵੇਗਾ, ਕਿਉਂਕਿ ਹਿੰਦੂ ਦਰਾਵੜਾਂ ਨੂੰ ਤਾਕਤ ਦੇ ਵਿੱਚ ਆਉਂਦਾ ਵੇਖ ਕੇ ਖੁਸ਼ ਨਹੀਂ ਹੋਣਗੇ। ਇਸ ਤੋਂ ਮਗਰੋਂ ਉਸ ਨੇ ਸਿੱਖ ਪੱਤਾ ਵਰਤਣ ਦੀ ਸਕੀਮ ਬਣਾਈ। ਸਿੱਖਾਂ ਦੇ ਨਾਲ ਨਫ਼ਰਤ ਉਸ ਨੂੰ ਉਸ ਦੇ ਪਿਤਾ ਜਵਾਹਰ ਲਾਲ ਅਤੇ ਦਾਦਾ ਮੋਤੀ ਲਾਲ ਤੋਂ ਵਿਰਸੇ ਦੇ ਵਿੱਚ ਮਿਲੀ। 1966 ਦੇ ਵਿੱਚ ਉਸ ਨੇ ਆਪਣੇ ਪਿਤਾ ਜਵਾਹਰ ਲਾਲ ਵਾਂਗ Punjabi ਸੂਬਾ ਬਣਨੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ। ਇਹ ਗੱਲ ਬਾਅਦ ਦੇ ਵਿੱਚ ਉਸ ਨੇ ਆਪਣੀ ਕਿਤਾਬ ਦੇ ਵਿੱਚ ਵੀ ਮੰਨੀ। ਇੰਦਰਾ ਗਾਂਧੀ ਨੇ ਪਹਿਲਾਂ 1983 ਦੀਆਂ ਗਰਮੀਆਂ ਦੇ ਵਿੱਚ ਫੌਜ ਦੇ ਜਰਨੈਲ ਐਸ.ਕੇ. ਸਿਨਹਾ ਨੂੰ ਦਰਬਾਰ ਸਾਹਿਬ ਤੇ ਹਮਲੇ ਵਾਸਤੇ ਪੋਜੀਸ਼ਨ ਪੇਪਰ ਤਿਆਰ ਕਰਨ ਵਾਸਤੇ ਕਿਹਾ, ਪਰ ਸਿਨਹਾ ਨੇ ਇੰਦਰਾ ਨੂੰ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ ਪਲਾਨ ਛੱਡ ਦੇਣ ਦੀ ਸਲਾਹ ਦਿੱਤੀ। ਇਸ ਤੇ ਇੰਦਰਾ ਨੇ ਇੱਕਦਮ ਉਸ ਨੂੰ ਫੌਜ ਦੀ ਕਮਾਂਡ ਖੋਹ ਕੇ ਆਰਮੀ ਹੈੱਡਕੁਆਟਰ ਦੇ ਵਿੱਚ ਤਬਦੀਲ ਕਰ ਦਿੱਤਾ।
ਇਸ ਤੋਂ ਮਗਰੋਂ ਹੀ ਛੇਤੀ ਸਿਨਹਾ ਨੇ ਅਗਾਊਂ ਰਿਟਾਇਰਮੈਂਟ ਲੈ ਲਈ ਸੀ। ਫਿਰ 15 ਜਨਵਰੀ 1984 ਦੇ ਦਿਨ ਜਦ ਭਾਰਤੀ ਫੌਜ ਆਰਮੀ ਡੇ ਮਨਾ ਰਹੀ ਸੀ ਤਾਂ ਇੰਦਰਾ ਮੁੱਖ ਮਹਿਮਾਨ ਸੀ। ਤਾਂ ਇੰਦਰਾ ਨੇ ਜਨਰਲ ਵੈਦਿਆ ਅਤੇ ਸੁੰਦਰ ਜੀ ਨੂੰ ਦਰਬਾਰ ਸਾਹਿਬ ਤੇ ਹਮਲੇ ਵਾਸਤੇ ਪੋਜੀਸ਼ਨ ਪੇਪਰ ਤਿਆਰ ਕਰਨ ਵਾਸਤੇ ਕਿਹਾ, ਜੋ ਉਹਨਾਂ ਨੇ ਕਬੂਲ ਕਰ ਲਿਆ। 15 ਜਨਵਰੀ 1991 ਦੇ ਦਿਨ ਪੰਜਾਬ ਪੁਲਿਸ ਨੇ ਗੁਰਮੁਖ ਸਿੰਘ ਉਰਫ ਫਤਿਹ ਸਿੰਘ ਲੀਡਰ, ਹਰਦਿਆਲ ਸਿੰਘ ਢੋਲਾ ਵਾਰਸਵਾਲਾ, ਅਵਤਾਰ ਸਿੰਘ ਤਾਰੀ ਕੁੱਕੇਵਾਲੀ, ਮੁਖਵਿੰਦਰ ਸਿੰਘ, ਹਰਪਾਲ ਸਿੰਘ ਕਮਾਲਪੁਰਾ, ਕੁਲਵੰਤ ਸਿੰਘ ਕਾਂਤੀ ਉਰਫ ਛੋਟਾ ਤੂਫਾਨ ਸਿੰਘ ਪੁੱਤਰ ਭਾਈ ਤਾਰਾ ਸਿੰਘ ਸਿਆਲਕਾ, ਜਸਪਾਲ ਸਿੰਘ ਬੱਬੂ ਅਤੇ ਗੁਰਨਾਮ ਸਿੰਘ ਜੰਗ ਭਗਤਪੁਰ ਗੁਰਦਾਸਪੁਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 15 ਜਨਵਰੀ 1992 ਦੇ ਦਿਨ ਪੰਜਾਬ ਪੁਲਿਸ ਨੇ ਗਿਆਨ ਸਿੰਘ ਪੁੱਤਰ ਬਾਵਾ ਸਿੰਘ ਵਾਸੀ ਢਪਈ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।